ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਦੇਖੋ, ਆਪਾਂ ਨਾ ਚੈਨੀ ਵਾਲਿਆਂ ਦੀ ਮਸ਼ੀਨ ਲਈ ਸੀ ਤੇ ਗੱਲ ਕਰਦੇ ਹਾਂ ਸਰਵਿਸ ਦੀ, ਹਨਾ। ਮੈਂ ਇਹਨਾਂ ਨੂੰ ਬਾਈ ਬਿਲਕੁਲ ਨਹੀਂ ਕਿਹਾ ਸੀਗਾ ਕਿ ਮੈਂ ਵੀਡੀਓ ਬਣਾਉਣਾ, ਕਿਉਂਕਿ ਨਾ ਮੈਂ ਉੱਥੇ ਗਿਆ ਬੁੱਕ ਕਰਾਉਣ, ਹਨਾ, ਨਾ ਮੈਂ ਲੈਣ ਲਈ ਗਿਆ, ਪੈਸੇ ਖਾਤੇ 'ਚ ਪਾਏ ਆ ਸਿੱਧੇ। ਨਾ ਮੈਂ ਇੱਕ ਵਾਰ ਉਹਨਾਂ ਨੂੰ ਕਿਹਾ ਵੀ ਮੈਂ ਜੋਧਾਂ ਤੋਂ ਸੰਧੂ ਫਾਰਮ ਵਾਲੇ ਬੋਲਦੇ ਆ, ਕਿ ਆਪਣੇ ਮਨ ਦੇ ਵਿੱਚ ਆਵੇ ਹਨਾ ਕਿ ਹਾਂ, ਜਾਂ ਉਹਨਾਂ ਦੇ ਮਨ ਦੇ ਵਿੱਚ ਵੀ ਤੁਹਾਡੇ ਵੀਰਾਂ ਦੇ ਵੀ ਕਈ ਦਿਨ ਸਵਾਲ ਆਉਣਗੇ ਵੀ ਹਾਂ ਵੀ ਐਂ ਕਰਕੇ ਵੀ ਤੁਹਾਨੂੰ ਮਸ਼ਹੂਰੀ ਕਰਕੇ ਤੁਹਾਨੂੰ ਵੀ ਉਹ ਹੋ ਜੂ ਹਨਾ। ਤੇ ਪਰ ਬਾਈ ਕੱਲ ਨਾ ਮੈਂ ਯਾਨੀ ਕਿ ਸਰਵਿਸ ਤੋਂ ਹੈਰਾਨ ਹੋਇਆ, ਕਿਉਂਕਿ ਕੱਲ ਮੈਂ ਉਹੀ ਇਹਨਾਂ ਨੂੰ ਮਾੜੀ ਜੀ ਫੋਟੋ ਭੇਜੀ ਹੈ ਨਾ ਕਿ ਯਾਰ ਵੀਰੇ ਯਾਰ ਪੈਪ ਟੁੱਟ ਗਈ ਆ, ਟੁੱਟ ਗਈ ਸੀ ਇੱਥੋਂ। ਆਹ ਇਹ ਟੁੱਟੀ ਤਾਂ ਸਾਡੇ ਬੰਦੇ ਦੀ ਅਣਗਹਿਲੀ ਕਰਕੇ ਆ ਕਿ ਥੱਲੇ ਲੱਗੀ ਹੋਊ, ਉਹ ਵੀਰ ਕਹਿੰਦਾ। ਤੇ ਪਰ ਕੱਲ ਨਾ ਉਹ ਤੁਸੀਂ ਦੇਖ ਲਓ, ਨਵੀਂ ਪੈਪ ਤੇ ਨਵਾਂ ਦੇ ਕੇ, ਨਾਲੇ ਉਹੀ ਆ ਗਏ ਉਹ। ਮੈਂ ਮਾੜਾ ਜਿਹਾ ਗਿਆ ਤੇ ਉਹ ਜਦੀ ਆ ਗਏ ਤੇ ਨਾਲੇ ਪੁਲੀ ਚੇਂਜ ਕਰ ਗਏ, ਚੌਦਾਂ ਦੀ ਪੁਲੀ ਪਾ ਗਏ ਤੇ ਹੁਣ ਚੱਕਰ ਇਹਦੇ ਨਾਲ ਸੈੱਟ ਹੋ ਗਏ। ਤੇ ਗੱਲ ਹੈਗੀ ਆ ਸਰਵਿਸ ਦੀ, ਉਹ ਬੰਦਿਆਂ ਨੇ ਸਾਢੇ ਛੇ ਵਜੇ ਨੂੰ ਸਵੇਰੇ ਮੈਨੂੰ ਆਪ ਫੋਨ ਕਰਿਆ ਕਿ ਵੀਰੇ ਯਾਰ ਸਾਨੂੰ ਲੋਕੇਸ਼ਨ ਭੇਜ ਦਿਓ, ਅਸੀਂ ਆਉਣ ਲੱਗੇ ਆ। ਗੱਲ ਹੈਗੀ ਆ ਸਰਵਿਸ ਦੀ, ਕੋਈ ਵੀ ਸਮਾਨ ਬਣਾਉਂਦੇ ਆ ਤਾਂ ਤੁਹਾਡਾ ਸਰਵਿਸ ਤੇ ਹੀ ਵਿਕਣਾ ਯਾਰ, ਜੇ ਤੁਸੀਂ ਮਗਰ ਆਉਂਦੇ ਹੋ। ਮੈਂ ਇਹ ਨਹੀਂ ਕਰਦਾ ਕਿ ਸਰਵਿਸਾਂ ਫ੍ਰੀ 'ਚ ਕਰੋ ਜਾਂ ਕੁਝ ਵੀ ਨਾ, ਯਾਰ ਪੈਸੇ ਲਵੋ, ਠੀਕ ਆ, ਬਟ ਆਵੋ ਤਾਂ ਸਹੀ। ਇੱਕ ਉਮੀਦ ਆ ਵੀ ਹਾਂ ਅਸੀਂ ਆਹ ਚੀਜ਼ ਕੰਪਨੀ 'ਚੋਂ ਲਈ ਆ, ਯਾਰ ਅਸੀਂ ਦਰ ਦਰ ਕਿਉਂ ਭਟਕੀਏ, ਠੀਕ ਨਹੀਂ ਵੀ ਸਾਨੂੰ ਆਉਣਾ ਚਾਹੀਦਾ, ਪਰ ਨਹੀਂ ਉਹ ਆਉਂਦੇ ਹਨਾ ਵੀ। ਪਰ ਆ ਚੰਨੀ ਵਾਲਿਆਂ ਦੀ ਬਾਈ ਸਿਫਤ ਆ ਇਹ ਵੀ ਇਹ ਆਏ ਆ, ਠੀਕ ਆ ਬਈ, ਬੰਦੇ ਮਿੰਟਾਂ 'ਚ ਪਹੁੰਚੇ ਆ। ਇਸ ਗੱਲ ਦੀ ਕੱਲ ਖੁਸ਼ੀ ਹੋਈ ਮੈਨੂੰ, ਬੰਦੇ ਦੋਨੇ ਟਰੈਕਟਰ ਲਾ ਕੇ ਸੈੱਟ ਕਰਕੇ ਗਏ ਆ, ਪਚੱਤਰ ਸੌ ਵੀ ਤੇ ਛੱਤੀ ਤੀਹ ਵੀ ਹਨਾ। ਤੇ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਮੈਨੂੰ ਕਿ ਯਾਰ ਵੀ ਠੀਕ ਆ, ਸਰਵਿਸ ਤਾਂ ਸਰਵਿਸ ਪੱਖੋਂ ਤਾਂ ਵਧੀਆ। ਤੇ ਇਦਾਂ ਬਈ ਜਦੋਂ ਆਪਾਂ ਹਾਲੈਂਡ ਲਈ ਸੀ ਨਾ, ਹਾਲੈਂਡ ਦੀ ਸਰਵਿਸ ਆਪਾਂ ਨੂੰ ਫੁੱਲ ਮਿਲਦੀ ਸੀ, ਨਾ ਆਪਾਂ ਉਦੋਂ YouTube ਤੇ ਸੀ ਨਾ ਕਿਤੇ ਹੋਰ ਸੀਗੇ, ਠੀਕ ਆ। ਨਾਰਮਲ ਸਰਵਿਸ ਉਹਨਾਂ ਦੀ ਪੂਰੀ ਵਧੀਆ ਮਿਲਦੀ ਸੀ, ਬੰਦੇ ਆਉਂਦੇ ਸੀ। ਤੇ ਹਾਂ ਇਹ ਵੀ ਗੱਲ ਆ ਕਿ ਉਹਨਾਂ ਦੇ ਵਿੱਚ ਕੋਈ ਖਰਾਬੀ ਨਹੀਂ ਪੈਂਦੀ। ਹਾਂ ਉਹਦੇ ਲਈ ਨਾ ਡਰਾਈਵਰ ਆ ਜਿਹੜਾ ਥੋੜਾ ਉਹ ਜਾਣਕਾਰ ਚਾਹੀਦਾ ਹਾਲੈਂਡ ਮਸ਼ੀਨ ਲਈ, ਹੋਰ ਉਹਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ, ਕੁਝ ਨਹੀਂ ਆਉਂਦਾ। ਬਸ ਜਿਹੜੀਆਂ ਉਹਦੀਆਂ ਸੈਟਿੰਗਾਂ ਨੇ ਉਹ ਥੋੜੀਆਂ ਸਹੀ ਤਰੀਕੇ ਨਾਲ ਕਰ ਲਵੇ ਬੰਦਾ, ਬਸ ਫੇਰ ਕੁਝ ਨਹੀਂ ਆ। ਸੈਟਿੰਗਾਂ ਤੋਂ ਹੀ ਕਈ ਵਾਰ ਬੰਦਿਆਂ ਨੂੰ ਸੈਟਿੰਗਾਂ ਨਹੀਂ ਹੁੰਦੀਆਂ, ਤਾਂ ਕਰਕੇ ਉਲਝੇ ਰਹਿੰਦੇ ਆ, ਇਹ ਗੱਲ। ਅੱਜ ਲੱਗੇ ਆਪਾਂ ਆਪਣੀ ਕਣਕ ਵੱਢਣ, ਆਪਣਾ ਜਿਹੜਾ ਸ਼੍ਰੀ ਰਾਮ ਦਾ ਬੀਜ ਬੀਜਿਆ ਸੀ, ਦੇਖਦੇ ਆ ਕਿੰਨੇ ਕੁਆਂਟਲ ਨਿਕਲਦਾ, ਕਿੰਨਾ ਝਾੜ ਦਿੰਦਾ।
ਵੱਡੇ ਤੇ ਕੰਡਾ ਕਰਾ ਕੇ ਲਿਆਵਾਂਗੇ। ਕਿੱਲੇ ਤੋਂ ਘੱਟ ਹੀ ਜਗ੍ਹਾ ਵਾ ਆ। ਕਿੱਲੇ ਦੇ ਕਿੱਲਾ ਖੱਤਾ ਸੀਗਾ ਆਪਣਾ, ਕਿੱਲੇ ਦੇ ਵਿੱਚੋਂ ਆ ਇੰਨੀ ਜਗ੍ਹਾ ਘੱਟ ਆ ਆਪਣੀ। ਆਹ ਬੀਜਿਆ ਨਾ ਮੂਰੇ ਤੇ ਕੱਦੂ, ਉਹ ਲਾਇਆ ਕੱਦੂ, ਖੀਰੇ ਖੂਰੇ ਲਾਤੇ, ਨਹੀਂ ਸੱਚ ਖਰਬੂਜੇ ਤੇ ਖੀਰੇ ਖੂਰੇ ਲਾਏ ਹੋਇਆ। ਇਹ ਇੰਨੀ ਜਗ੍ਹਾ ਘੱਟ ਆ, ਦੇਖ ਲਓ। ਤੇ ਆਹ ਵਾ, ਤੇ ਇਹ ਹੁਣ ਵੱਢ ਕੇ ਕੰਡਾ ਕਰਾਵਾਂਗੇ, ਫੇਰ ਦੱਸਾਂਗੇ ਵੀ ਇਹਦਾ ਕਿਵੇਂ ਰਿਹਾ ਸ਼੍ਰੀ ਰਾਮ ਦਾ ਝਾੜ। ਲਓ ਜੀ, ਆਪਣਾ ਸੌ ਕਿੱਲਿਆਂ ਵਾਲਾ ਨਿਆਈ ਵਾਲਾ ਟੱਕ ਵੱਢਿਆ ਗਿਆ। ਅਖੀਰਲਾ ਦਿਨ ਅੱਜ ਤੇ ਅਖੀਰਲਾ ਘੇਰਾ ਵਾ ਤੇ ਅਖੀਰਲਾ ਹੀ ਗੇੜਾ ਵਾ ਮਸ਼ੀਨ ਦਾ ਜਿਹੜਾ ਚੱਲ ਰਿਹਾ ਵਾ। ਮਸ਼ੀਨ ਦਾ ਅਖੀਰਲਾ ਗੇੜਾ, ਬਸ ਸੀਜ਼ਨ ਦਾ ਦਾ ਐਂਡ ਹੋਣ ਵਾਲਾ ਬਸ, ਤੇ ਦਾ ਐਂਡ ਹੋ ਗਿਆ ਮਸ਼ੀਨ। ਮਸ਼ੀਨਾਂ ਦਾ ਕੰਮ ਆਪਣਾ ਮੁੱਕ ਗਿਆ ਤੇ ਸਾਰਾ ਸਮਾਪਤੀ ਹੋ ਗਈ ਸੀਜ਼ਨ ਦੀ। ਤੇ ਅਖੀਰਲਾ ਟੈਂਕ ਪਾਉਣ ਲੱਗੇ ਆ ਦਾਣਿਆਂ ਦਾ। ਦੇਖ ਲਓ, ਐਡਾ ਵੱਡਾ ਟੈਂਕ ਆ, ਸ਼ੀਸ਼ੇ ਵਿੱਚ ਦਾਣੇ ਨਹੀਂ ਸੀ ਦਿਖਣ ਲੱਗੇ। ਤੇ ਤੁਹਾਨੂੰ ਕੁਆਂਟਲ ਮੈਂ ਦੱਸੂ ਵੀ ਕਿੰਨੇ ਹੋਏ ਵੀ ਇਹਦਾ ਮਸ਼ੀਨ ਦਾ। ਐਡਾ ਵੱਡਾ ਟੈਂਕ, ਜਿਹੜਾ ਉਹ ਸ਼ੀਸ਼ਾ ਲੱਗਿਆ, ਸ਼ੀਸ਼ੇ ਵਿੱਚ ਦਾਣੇ ਦਿਖਣ ਨਹੀਂ ਸੀ ਲੱਗੇ ਥੱਲੇ ਖੜਿਆਂ ਤੋਂ। ਤੇ ਟੈਂਕ ਇਹਦਾ ਬਹੁਤ ਵੱਡਾ ਵਾ। ਮੈਂ ਦੱਸਦਾ ਤੁਹਾਨੂੰ ਦਾਣੇ ਕਿੰਨੇ ਕੁਆਂਟਲ ਹੋਣਗੇ। ਹਾਂਜੀ ਵੀਰੇ, ਜਿਹੜੀ ਆਪਾਂ ਅੱਜ ਕਣਕ ਵੱਢੀ ਆ ਨਾ, ਉਹ ਪੂਰੀ ਸਾਢੇ ਚੌਦਾਂ ਕੁਆਂਟਲ ਹੋਈ ਸੀ। ਤੇ ਮੈਨੂੰ ਤਾਂ ਝਾੜ ਉਹਦਾ ਥੋੜਾ ਲੱਗਿਆ, ਕਿਉਂਕਿ ਘਰ ਦਾ ਖੇਤ ਸੀਗਾ ਗੋਹੇ ਗੂਹੇ ਵਾਲਾ, ਵੀ ਝਾੜ ਸੋਹਣਾ ਹੋਣਾ ਚਾਹੀਦਾ ਸੀ, ਕਿਉਂਕਿ ਜਿਸ ਮੁਤਾਬਕ ਕਣਕਾਂ ਦਾ ਦੂਜੀਆਂ ਦਾ ਸਾਰੀਆਂ ਦਾ ਝਾੜ ਸੀਗਾ ਤਾਂ ਇਹਦਾ ਥੋੜਾ ਨਿਕਲਿਆ ਝਾੜ। ਤੇ ਚਲੋ ਲੱਗੀ ਤਾਂ ਟਾਈਮ ਤੇ ਹੀ ਲੱਗੀ ਹੋਈ ਸੀ, ਨਵੰਬਰ ਦੀ ਲਵਾਈ ਹੋਈ ਸੀ। ਤੇ ਉਹਦੇ ਚੱਕਰ 'ਚ ਮੈਨੂੰ ਨਹੀਂ ਪਸੰਦ ਆਇਆ, ਤਾਂ ਕਰਕੇ ਆਪਾਂ ਬੀ ਰੱਖਿਆ ਨਹੀਂ, ਮੰਡੀ 'ਚ ਹੀ ਲਾਇਆ ਹੁੰਦਾ ਤੇ ਰੱਖਿਆ ਨਹੀਂ ਸੀਡ। ਸਾਢੇ ਚੌਦਾਂ ਕੁਆਂਟਲ ਭਾਰ ਹੋਇਆ ਸਾਰਾ ਕਣਕ ਦਾ, ਤੇ ਇੰਨਾ ਕੀ ਝਾੜ ਸੀਗਾ, ਤਾਂ ਕਰਕੇ ਆਪਾਂ ਰੱਖੇ ਨਹੀਂ। ਆਪਾਂ ਤਿੰਨ ਬੀ ਰੱਖੇ, ਅੱਠ ਸੌ ਛੱਬੀ, ਤਿੰਨ ਸੌ ਸਤਾਸੀ ਤੇ ਦੋ ਸੌ ਬਾਈ। ਬਸ ਇਹ ਘਰ ਦੇ ਬੀ ਰੱਖੇ ਆ, ਪੱਖਾ ਨਹੀਂ ਲਾਇਆ ਆਪਾਂ, ਉਵੇਂ ਡਰਮ ਭਰ ਲਏ, ਕਿਉਂਕਿ ਜਦੋਂ ਆਪਾਂ ਬੀਜਾਂਗੇ ਉਦੋਂ ਉਹ ਆਪਾਂ ਜਿਹੜਾ ਸੀਡਰ ਜਿਹਾ ਆਪਣੇ ਕੋਲੇ, ਉਹਦੇ ਨਾਲ ਆਪਾਂ ਸੀਡ ਬਣਾ ਹੀ ਲੈਂਦੇ ਹੁੰਦੇ ਆ, ਉਹਦੇ ਕਰਕੇ ਆਪਾਂ ਨਹੀਂ ਰੱਖਿਆ।
ਤੇ ਰਹੀ ਗੱਲ, ਅੱਜ ਵੀਡੀਓ ਆਪਾਂ ਬਣਾਈ ਸੀਗੀ ਥੋੜੀ ਜੀ ਹਨਾ, ਤੇ ਪੈਂਦੀ ਨਹੀਂ ਵੀਡੀਓ ਕਿਉਂਕਿ ਕੋਈ ਕੰਮਕਾਰ ਹੁੰਦਾ ਨਹੀਂ ਵੀ ਕਾਹਦੀ ਵੀਡੀਓ ਬਣਾਵਾਂ ਹਨਾ, ਕੀ ਤਾਂ ਕਰਕੇ ਨਹੀਂ ਬਣ ਬਣਾਈ ਵੀਡੀਓ। ਥੋੜੀ ਜੀ ਬਣੀ ਸੀ ਸਵੇਰੇ ਆ, ਹੁਣ ਵੀ ਸ਼ਾਮੀ ਘਰੇ ਜਾਂਦੇ ਜਿਹਨੇ ਬਣਾਈ ਆ ਮਾੜੀ ਜੀ। ਤੇ ਹੁੰਦਾ ਨਹੀਂ ਵੀਰੇ ਕੰਮ ਮੇਰਾ, ਉਹ ਚੀਜ਼ਾਂ ਮਨ ਨਹੀਂ ਹੁੰਦਾ ਕਿ ਹਾਂ ਆਪਾਂ ਉਹੀ ਚੀਜ਼ਾਂ ਦਿਖਾਈ ਚੱਲੀਏ ਬਾਰ-ਬਾਰ ਹਨਾ, ਕੀ ਕੰਮ ਆ ਆ ਜੀ ਆ ਜੀ ਆ ਜੀ ਆ ਜੀ, ਨਹੀਂ ਹੁੰਦਾ। ਤੇ ਕੰਬਾਈਨਾਂ ਦਾ ਕੰਮ ਐਤਕੀ ਮੁੱਕ ਗਿਆ ਹੁਣ, ਤੇ ਕੱਲ ਨੂੰ ਤੁਹਾਨੂੰ ਦੱਸੂਗਾ ਕੰਬਾਈਨ ਦੇ ਬਾਰੇ ਮੈਂ, ਜਿਹੜੀ ਇੱਕ ਵੀਡੀਓ ਬਣਾਉਂਗਾ ਮੈਂ ਤੇ ਹਾਲੈਂਡ ਦੇ, ਤੇ ਵੀ ਉਹਨੇ ਕਿੰਨਾ ਕੁ ਕੀ ਕੀ ਰਿਪੇਅਰ ਆਪਣੇ ਵਿੱਚੋਂ ਕੀ ਸੀਗਾ, ਕਿੰਨਾ ਕੁ ਖਰਚਾ, ਤੇ ਤੁਸੀਂ ਆਪਣੇ ਆਪ ਹਿਸਾਬ ਲਾ ਲਿਓ ਵੀ ਕਿੰਨੀ ਕੁ ਫਾਇਦੇਦਾਰ ਮਸ਼ੀਨ। ਮੈਂ ਇਹ ਨਹੀਂ ਕਹਿੰਦਾ ਕਿ ਕੋਈ, ਮੈਂ ਯਾਰ ਕਿਸੇ ਚੀਜ਼ ਦੀ ਵੀਰੇ ਆਪਾਂ ਉਹ ਨਹੀਂ ਕਰਦੇ ਪ੍ਰਮੋਸ਼ਨ ਵੀ ਹਾਂ ਮੈਂ ਕਿਸੇ ਚੀਜ਼ ਨੂੰ ਚੰਗਾ ਕਵਾਂ ਜਾਂ ਕਿਸੇ ਚੀਜ਼ ਨੂੰ ਮਾੜਾ ਕਵਾਂ ਹਨਾ, ਨਹੀਂ ਵੀਰੇ। ਮੈਨੂੰ ਤਾਂ ਇਹ ਆ ਕਿ ਯਾਰ ਜਿਹੜੀ ਚੀਜ਼ ਤੇ ਮੈਂ ਪੈਸੇ ਲਾਏ ਆ ਜਾਂ ਤੁਸੀਂ ਪੈਸੇ ਲਾਏ ਆ, ਕਿਸੇ ਵੀ ਕੰਪਨੀ ਤੋਂ ਆਪਾਂ ਕੋਈ ਵੀ ਚੀਜ਼ ਖਰੀਦੀ ਆ, ਯਾਰ ਉਹਨਾਂ ਦਾ ਇੰਨਾ ਕੁ ਦਾ ਫਰਜ਼ ਹੈਗਾ ਨਾ ਕਿ ਸਾਨੂੰ ਸਰਵਿਸ ਦੇਣ, ਬਸ ਮੈਂ ਇਹ ਗੱਲ ਕਰਦਾ, ਠੀਕ ਨਹੀਂ? ਮੈਂ ਇਹ ਵੀ ਨਹੀਂ ਕਹਿੰਦਾ ਕਿ ਸਰਵਿਸ ਯਾਰ ਹਮੇਸ਼ਾ ਠੀਕ ਆ, ਸਾਲ ਤੁਹਾਡਾ ਸਰਵਿਸ ਦੇਣ ਦਾ ਫਰਜ਼ ਹੁੰਦਾ ਵੀ ਇੱਕ ਸਾਲ ਤੁਸੀਂ ਸਰਵਿਸ ਦਿੰਦੇ ਹੋ, ਉਸ ਤੋਂ ਬਾਅਦ ਵੀ ਯਾਰ ਤੁਸੀਂ ਧਿਆਨ ਦਿਵੋ, ਕਿਉਂਕਿ ਯਾਰ ਸਰਵਿਸ ਦੇ ਤੌਰ ਤੇ ਹੀ ਤੁਹਾਡੀ ਚੀਜ਼ ਵਿਕਦੀ ਆ, ਠੀਕ ਨਹੀਂ? ਤੇ ਹੁਣ ਆ ਮੈਂ ਅੱਜ ਚੱਲ ਇੰਸਟਾਗ੍ਰਾਮ ਤੇ ਰੀਲ ਪਾਈ ਸੀ, ਉਹਦੇ ਵਿੱਚ ਚੰਨੀ ਵਾਲਿਆਂ ਦੇ ਖਿਲਾਫ ਵੀ ਮੈਸੇਜ ਆਏ ਬਹੁਤ ਬੰਦਿਆਂ ਦੇ ਹਨਾ, ਕਿ ਵੀਰੇ ਸਾਨੂੰ ਸਰਵਿਸ ਨਹੀਂ ਮਿਲੀ। ਯਾਰ ਵੀਰੇ ਦੇਖੋ, ਮੈਨੂੰ ਹੁਣ ਤੁਹਾਨੂੰ ਮੈਂ ਕਿਸੇ ਦੀ ਪ੍ਰਮੋਸ਼ਨ ਨਹੀਂ ਕਰਦਾ ਕਿ ਹਾਂ ਮੈਂ ਕਿਸੇ ਨੂੰ ਕਹਾਂ, ਬਟ ਯਾਰ ਮੈਨੂੰ ਉਹਨਾਂ ਨੇ ਵਧੀਆ ਦਿੱਤੀ, ਉਹਦੇ ਵਿੱਚ ਕਮੈਂਟ ਬਹੁਤ ਸੀ ਵੀ ਵੀਰੇ ਨਹੀਂ ਸਾਨੂੰ ਵਧੀਆ ਮਿਲੀ ਹੈ ਸਰਵਿਸ, ਸਾਨੂੰ ਵੀ ਐਵੇਂ ਵਧੀਆ ਤਾਂ। ਪਰ ਹਾਂ ਇੱਥੇ ਚੰਨੀ ਵਾਲਿਆਂ ਦੀ ਬਹੁਤ ਮਾੜੀ ਗੱਲ ਆ ਵੀ ਜੇ ਕਿਸੇ ਵੀਰ ਨੂੰ ਦੁੱਖ ਝੱਲਣਾ ਪੈਂਦਾ, ਠੀਕ ਨਹੀਂ? ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ ਯਾਰ। ਪਤਾ ਕੀ ਗੱਲ ਆ ਵੀਰੇ, ਮਸਾਂ ਦਾ ਯਾਰ ਪੈਸੇ ਲਾ ਕੇ ਥੋਤੋਂ ਸਮਾਨ ਲੈਂਦੇ ਆ, ਚਾਹੇ ਕੋਈ ਵੀ ਕੰਪਨੀਆਂ ਨੇ ਹਨਾ, ਮਸਾਂ ਪੈਸੇ ਲਾ ਕੇ ਥੋਤੋਂ ਸਮਾਨ ਲੈਂਦੇ ਆ ਹਨਾ, ਜਦੋਂ ਤੁਸੀਂ ਇਹ ਸਰਵਿਸ ਨਹੀਂ ਦਿੰਦੇ ਨਾ, ਬਹੁਤ ਮਾੜੀ ਗੱਲ ਲੱਗਦੀ ਹੈ ਯਾਰ। ਚਾਹੇ ਬੰਦੇ ਤੋਂ ਤੁਸੀਂ ਮੰਗ ਕੇ ਪੈਸੇ ਲੈ ਲਓ ਵੀ ਯਾਰ ਸਾਨੂੰ ਭਾਈ ਇਹਦੇ ਪੈਸੇ ਦੇ ਦਿਓ ਵੀ ਆਹ ਪਾੜ ਦੇ ਹਨਾ, ਤੁਹਾਨੂੰ ਬੰਦੇ ਪੈਸੇ ਦੇਣਗੇ, ਪਰ ਜਦੋਂ ਨਾ ਤੁਸੀਂ ਇੱਕ ਫੋਨ ਕਰੇ ਤੇ ਬੰਦੇ ਦੇ ਫਾਰਮ ਤੇ ਪਹੁੰਚ ਜਾਂਦੇ ਹੋ ਜਾਂ ਬੰਦੇ ਦੇ ਖੇਤ 'ਚ ਪਹੁੰਚ ਜਾਂਦੇ ਹੋ, ਬੰਦੇ ਦਾ ਮਾਣ ਦੁੱਗਣਾ ਹੋ ਜਾਂਦਾ ਵੀ ਹਾਂ ਵੀ ਜਿਹੜੀ ਚੀਜ਼ ਮੈਂ ਲਈ ਆ ਵੀ ਉਹ 'ਚ ਮੈਂ ਬਹੁਤ ਵਧੀਆ ਰਿਹਾ, ਵੀ ਮੇਰਾ ਡਿਸੀਜਨ ਸੋਹਣਾ ਸੀ, ਜਦੋਂ ਜਦੋਂ ਮੈਂ ਡਿਸੀਜਨ ਲਿਆ ਤਾਂ ਵਧੀਆ ਸੀਗਾ।
ਤੇ ਵੀਰੇ ਉਹ ਸਾਡਾ ਮਾਣ ਦੁੱਗਣਾ ਹੁੰਦਾ ਜਦੋਂ ਤੁਸੀਂ ਸਰਵਿਸ ਤੇ ਪਹੁੰਚਦੇ ਹੋ, ਚਾਹੇ ਕੋਈ ਵੀ ਕੰਪਨੀ ਹੈ, ਚਾਹੇ ਕੋਈ ਟਰੈਕਟਰਾਂ ਵਾਲੀ ਲਾ ਲਓ। ਯਾਰ ਹੁਣ ਜੌਨ ਡੀਅਰ ਟਰੈਕਟਰ ਆ, ਜੌਨ ਡੀਅਰ ਟਰੈਕਟਰ ਇੰਨੀ ਕੁ ਵਧੀਆ ਕੰਪਨੀ ਆ ਨਾ, ਮੈਂ ਕਹਿੰਦਾ ਯਾਰ ਬੰਦੇ ਸਰ ਠੀਕ ਆ, ਕਈ ਵੀਰਾਂ ਨੂੰ ਜੌਨ ਡੀਅਰ ਦੀ ਵੀ ਸਰਵਿਸ ਨਹੀਂ ਮਿਲੀ ਹੋਊ ਨਾ, ਬਟ ਉਹ ਕੀਤੇ ਹੁੰਦਾ ਏਜੰਸੀ ਦੇ ਸਿਰ ਤੇ ਹੁੰਦਾ ਜਿਹੜੀ ਮੂਹਰੇ ਡੀਲਰਸ਼ਿਪ ਆ। ਹੁਣ ਸਾਡੇ ਆਪਣੇ ਢੀਂਡਸਾ ਡੀਲਰਸ਼ਿਪ ਆ ਹਨਾ, ਖੰਨੇ ਵੀ ਆ ਉਹਨਾਂ ਦੀ, ਡੇਹਲੋਂ ਵੀ ਆ ਤੇ ਸਾਡੇ ਮੁੱਲਾਂਪੁਰ ਵੀ ਆ। ਯਾਰ ਬਾਈ ਇੰਨੀ ਕੁ ਚੰਗੀ ਸਰਵਿਸ ਆ, ਠੀਕ ਆ, ਬਹੁਤ ਤਕੜੀ ਸਰਵਿਸ ਦਿੰਦੇ ਆ। ਮੈਂ ਤਾਂ ਕਿੰਨੇ ਹੀ ਵੀਰਾਂ ਨੂੰ ਟਰੈਕਟਰ ਵੀ ਕਿੰਨੇ ਕੋਈ ਦੋ ਦੋ ਮਹੀਨੇ ਬਾਅਦ, ਤਿੰਨ ਤਿੰਨ ਮਹੀਨੇ ਬਾਅਦ ਵੀ ਪੈਸੇ ਦਵਾਏ ਆ, ਕਦੇ ਅੱਜ ਤੱਕ ਉਹ ਵੀਰਾਂ ਨੇ ਸਵਾਲ ਤੱਕ ਵੀ ਨਹੀਂ ਕਰਿਆ ਹਨਾ। ਮੈਂ ਖੁਦ ਉਹਨਾਂ ਨੂੰ ਪੈਸੇ ਲੇਟ ਹੀ ਦਿੰਨਾ ਹੁੰਦਾ, ਕਿਤੇ ਕਦੀ ਦੇਤੇ ਕਦੀ ਨਹੀਂ ਦੇਤੇ, ਐਂ ਕੰਮ ਚੱਲਦਾ ਹਨਾ, ਕਿ ਜਿੱਥੇ ਆਪਣਾ ਰਿਲੇਸ਼ਨ ਬਣ ਜਾਂਦਾ ਐਵੇਂ ਆ। ਤੇ ਇਦਾਂ ਹੀ ਅਰਜਨ ਮਹਿੰਦਰਾ ਵਾਲਿਆਂ ਦੀ ਏਜੰਸੀ ਆ ਹਨਾ, ਅਗਮ ਚਲਾਉਂਦਾ ਵਾ, ਸ਼ਿਵਮ ਮੋਟਰ ਵਾਲੇ ਆ, ਉਹ ਵੀ ਯਾਰ ਆਪਾਂ ਨੂੰ ਠੀਕ ਆ ਵਧੀਆ ਸਰਵਿਸ ਦੇ ਰਿਹਾ ਵਾ ਹਨਾ। ਜਿਹੜੀ ਚੀਜ਼ ਕੰਪਨੀ ਦੇ ਏਜੰਸੀ ਵਾਲਿਆਂ ਦੇ ਸਿਰ ਤੇ ਆ, ਜਿਹੜੀ ਚੀਜ਼ ਫਾਲਟ ਪਿਆ ਉਹ ਏਜੰਸੀ ਵਾਲਿਆਂ ਦਾ ਫਾਲਟ ਨਹੀਂ ਹੈਗਾ, ਉਹ ਮਗਰੋਂ ਫਾਲਟ ਪਿਆ ਵੀ ਕੰਪਨੀ, ਜਿਵੇਂ ਹੁਣ ਮਹਿੰਦਰਾ ਟਰੈਕਟਰ ਬਣ ਕੇ ਆਇਆ, ਉਹ ਮਗਰੋਂ ਕੰਪਨੀ ਦਾ ਫਰਕ ਆ, ਜਿਹੜਾ ਏਜੰਸੀ ਡੀਲਰਸ਼ਿਪ ਨੇ ਆਪਾਂ ਨੂੰ ਸਰਵਿਸ ਦੇਣੀ ਆ, ਠੀਕ ਆ। ਜੇ ਆਪਣੀ ਡੀਲਰਸ਼ਿਪ ਵਧੀਆ ਸਰਵਿਸ ਦੇ ਰਹੀ ਆ, ਆਪਾਂ ਨੂੰ ਉਹਦੀ ਸ਼ਲਾਘਾ ਕਰਨੀ ਚਾਹੀਦੀ ਆ, ਠੀਕ ਆ। ਜਿਹੜੀ ਨਹੀਂ ਦਿੰਦੀ ਡੀਲਰਸ਼ਿਪ ਉਹ ਉਹਦਾ ਮੰਨਣਾ ਚਾਹੀਦਾ ਉਹਦਾ ਹੋਵੇ। ਹੁਣ ਸਾਡੇ ਕੋਲ ਯਾਰ ਗ੍ਰੈਮੇ ਮਸ਼ੀਨ ਆ ਨਾ, ਮੈਂ ਕਹਿੰਦਾ ਯਾਰ ਬੰਦੇ ਮਸ਼ੀਨ ਹਟਣ ਸਾਰ ਉਹਦੀ ਰਿਪੇਅਰ ਕਰਨ ਆਉਂਦੇ ਆ ਹਨਾ, ਬੰਦ ਹੋਣ ਸਾਰ ਉਹਦਾ ਸਮਾਨ ਲਿਖ ਲੈਂਦੇ ਆ, ਉਦੋਂ ਬਾਅਦ ਉਦੋਂ ਜਦੋਂ ਸੀਜ਼ਨ ਚੱਲਣਾ ਉਦੋਂ ਪਹਿਲਾਂ ਉਹਦਾ ਸਾਰਾ ਸਮਾਨ ਪਾ ਜਾਂਦਾ ਨਵਾਂ। ਹੋਰ ਇਦੋਂ ਪਰਾਂ ਕੀ ਚਾਹੀਦਾ। ਹਾਲੈਂਡ ਵਾਲੇ ਆ, ਹਾਲੈਂਡ ਵਾਲਿਆਂ ਨੂੰ ਵੀ ਭਾਈ ਜਿਹੜਾ ਜਿਹੜਾ ਸਮਾਨ ਚਾਹੀਦਾ ਉਹਨਾਂ ਨੂੰ ਕਹਿ ਦਈਦਾ ਭਾਈ ਆਹ ਆਰਡਰ ਪਾ ਦਿਓ, ਆਰਡਰ ਪਾ ਦਿੰਦੇ ਆ, ਜੇ ਨਾ ਹੋਵੇ ਆਰਡਰ 'ਚ ਮੰਗਾ ਦਿੰਦੇ ਆ, ਜੇ ਹੁੰਦਾ ਵਾ ਤਾਂ ਜਦੀ ਕਹਿ ਦਿੰਦੇ ਵੀਰ ਜੀ ਇਹ ਸਮਾਨ ਹੈਗਾ ਵਾ ਲੈ ਜਿਓ ਤੁਸੀਂ ਆ ਕੇ ਹਨਾ। ਹੁਣ ਆਪਾਂ ਸਮਾਨ ਸਾਰਾ ਮੋਗੇ ਤੋਂ ਲੈਂਦੇ ਆ, ਉਹ ਵੀ ਆਪਾਂ ਕੰਬਾਈਨਾਂ ਵਾਲੇ ਸੀਜ਼ਨ ਵਾਲਿਆਂ ਨੂੰ ਰੱਖਿਆ ਹੋਇਆ ਵੀ ਹਾਂ ਭਾਈ ਸੀਜ਼ਨ ਲਾ ਕੇ ਤੇਰਾ ਹਿਸਾਬ ਕਰਾਂਗੇ ਹਨਾ, ਉਹਨੂੰ ਵੀ ਪੈਸੇ ਲੇਟ ਫੇਟ ਆਪਾਂ ਵੀ ਬਾਅਦ ਚ ਹੀ ਦਿੰਨੇ ਆ ਹਨਾ। ਤੇ ਇਹ ਗੱਲਾਂ ਸਾਰੀਆਂ ਯਾਰ ਸੱਚੀ ਕਹਿਣਾ ਮੈਂ, ਦਿਲ ਖੁਸ਼ ਹੁੰਦਾ ਵਾ ਜਦੋਂ ਤੁਸੀਂ ਇੰਨੀ ਸਰਵਿਸ ਦਿੰਦੇ ਹੋ। ਕੋਈ ਵੀ ਟਰੈਕਟਰ ਲਾ ਲਓ, ਕੰਬਾਈਨ ਲਾ ਲਓ, ਕੋਈ ਮਸ਼ੀਨਰੀ ਛੋਟੀ ਲਾ ਲਓ, ਕੋਈ ਕੋਈ ਵੀ ਆ ਯਾਰ, ਕੋਈ ਵੀ ਬੰਦੇ ਦੀ ਹਨਾ, ਦਿਲ ਖੁਸ਼ ਹੁੰਦਾ, ਸੱਚੀ ਕਹਿਣਾ ਦਿਲ ਖੁਸ਼ ਹੁੰਦਾ। ਹੁਣ ਮੈਂ ਮੈਨੂੰ ਨਹੀਂ ਪਤਾ ਦੇ ਇਦੋਂ ਪਹਿਲਾਂ ਸਾਡੇ ਕੋਲ ਵਿਸ਼ਵਕਰਮਾ ਦੀ ਮਸ਼ੀਨ ਆ, ਦੋ ਹਜ਼ਾਰ ਛੇ ਮਾਡਲ ਆ ਉਹ ਬਾਈ, ਇੰਨੀ ਕੁ ਟੌਪ ਦੀ ਮਸ਼ੀਨ ਚੱਲਦੀ ਆ ਨਾ, ਮੈਨੂੰ ਬਹੁਤ ਵੀਰਾਂ ਨੇ ਕਿਹਾ ਵੀ ਵੀਰੇ ਸਾਨੂੰ ਦੇ ਦੇ, ਸਾਨੂੰ ਦੇ ਦੇ, ਬਟ ਮੈਂ ਉਹ ਮਸ਼ੀਨ ਕਦੇ ਵੇਚਣੀ ਨਹੀਂ ਹੈਗੀ, ਕਿਉਂਕਿ ਉਹ ਮੈਨੂੰ ਸੋਹਣੀ ਹੋਈ ਇੰਨੀ ਮਸ਼ੀਨ ਲੱਗਦੀ ਆ। ਉਹ ਅਸੀਂ ਕੋਲੇ ਬਹਿ ਕੇ ਤਿਆਰ ਕਰਵਾ ਕੇ ਲਿਆਏ ਸੀ, ਮੈਂ ਤੇ ਮੇਰਾ ਵੱਡਾ ਭਾਈ ਜਿਹੜਾ ਕੈਨੇਡਾ ਦੇ ਵਿੱਚ ਆ ਨਾ, ਕੋਲੇ ਰਹਿ ਕੇ ਉਹਨੂੰ ਤਿਆਰ ਕਰਵਾ ਕੇ ਲਿਆਏ ਸੀ। ਨੱਬੇ ਹਜ਼ਾਰ ਦੀ ਲਿਆਂਦੀ ਸੀ ਸਿਰਫ ਉਹ ਮਸ਼ੀਨ। ਉਹ ਅੱਜ ਵੀ ਉਵੇਂ ਦੀ ਉਵੇਂ ਆ, ਜਿੱਦਣ ਦੀ ਲਿਆਂਦੀ ਆ ਕਦੇ ਉਹਨੂੰ ਧੋਤਾ ਨਹੀਂ ਹੈਗਾ, ਉਹ ਉਵੇਂ ਦੀ ਉਵੇਂ ਆ ਅੱਜ ਤੱਕ। ਉਹਦੇ ਬੈਰਿੰਗ ਬਹੁਤ ਬੈਰਿੰਗ ਉਹਦੇ ਨਾਲ ਦੇ ਹੀ ਚੱਲਦੇ ਆਉਂਦੇ ਆ। ਅਸੀਂ ਉਹਨੂੰ ਕਦੀ ਖੋਲ ਕੇ ਰਿਪੇਅਰ ਵੀ ਨਹੀਂ ਕੀਤਾ, ਕਿਉਂਕਿ ਆਪਾਂ ਚਲੋ ਠੀਕ ਆ ਬਾਹਲੀ ਚਲਾਈ ਨਹੀਂ, ਠੀਕ ਆ ਪਹਿਲਾਂ ਪਹਿਲਾਂ ਦੋ ਤਿੰਨ ਸਾਲ ਲਗਾਤਾਰ ਚਲਾਈ ਸੀ, ਉਦੋਂ ਬਾਅਦ ਬਾਹਲੀ ਚਲਾਈ ਨਹੀਂ ਹਨਾ।
ਨਿਊ ਵਿਸ਼ਵਕਰਮਾ ਵਾਲਿਆਂ ਦੇ, ਉਹ ਜਿਹੜੇ ਇਹ ਇਕੱਲੇ ਵਿਸ਼ਵਕਰਮਾ ਵਾਲੇ ਆ ਬਾਈ, ਪੂਰੀ ਟੌਪ ਤੇ ਆ ਮਸ਼ੀਨ ਇਹਨਾਂ ਦੀ, ਜਿਹੜੀ ਇਹ ਵਿਸ਼ਵਕਰਮਾ ਵਾਲਿਆਂ ਦੀ ਮਸ਼ੀਨ ਸੀ ਨਾ, ਤੇ ਜਿਹੜੀ ਪਹਿਲਾਂ ਦਿੜਬੇ ਦੀ ਮਸ਼ਹੂਰ ਮਸ਼ੀਨ ਆ ਇਹ ਸਭ ਤੋਂ, ਤੇ ਆਪਣੀ ਵਿਸ਼ਵਕਰਮਾ ਹਨਾ, ਤੇ ਮੈਂ ਕਹਿੰਦਾ ਐਨ ਪੂਰੀ ਟੌਪ ਤੇ ਚੱਲਦੀ ਆ, ਬਹੁਤ ਸੋਹਣੀ ਚੱਲਦੀ ਆ ਆਪਣੇ ਕੋਲੇ ਹਨਾ। ਤੇ ਇਹ ਚੀਜ਼ਾਂ ਨੇ, ਤੇ ਆਪਾਂ ਐਵੇਂ ਕਹੀਏ ਹਨਾ ਬਾਈ, ਦਿਲ ਖੁਸ਼ ਹੁੰਦਾ ਇਹ ਜਿਹੀਆਂ ਚੀਜ਼ਾਂ ਦੇਖ ਕੇ। ਤੇ ਤੁਸੀਂ ਆਪਣੇ ਆਪ ਸੋਚ ਕੇ ਦੇਖੋ ਵੀਰੇ, ਜੇ ਕੋਈ ਵੀ ਕੰਪਨੀ ਵਾਲਿਆਂ ਦੀ ਗੱਲ ਕਰਦਾ, ਜੇ ਤੁਸੀਂ ਵੀ ਕਿਸੇ ਚੀਜ਼ ਤੇ ਕਿਸੇ ਤੋਂ ਗੱਡੀ ਲੈਂਦੇ ਹੋ ਜਾਂ ਕੋਈ ਵੀ ਸਮਾਨ ਆਪਦੇ ਤੁਹਾਡੇ ਘਰ ਦੇ ਵਿੱਚ ਯੂਜ਼ਿੰਗ ਹੁੰਦਾ ਜਾਂ ਤੁਹਾਡੀਆਂ ਫੈਕਟਰੀਆਂ ਦੇ ਵਿੱਚ ਯੂਜ਼ ਹੁੰਦਾ, ਜੇ ਤੁਹਾਡੇ ਨਾਲ ਇਹ ਚੀਜ਼ ਕੋਈ ਕਰਦਾ, ਕਿੱਡਾ ਮਨ ਨੂੰ ਦੁੱਖ ਹੁੰਦਾ? ਜੇ ਨਹੀਂ ਹੁੰਦਾ ਤਾਂ ਮੈਨੂੰ ਦੱਸੋ ਕਿ ਹਾਂ ਫਿਰ ਜੀ ਵੀ ਤੁਸੀਂ ਖੁਸ਼ੀ-ਖੁਸ਼ੀ ਸਾਰ ਲੈਂਦੇ ਹੋ, ਤੁਹਾਨੂੰ ਵੀ ਤਾਂ ਦੁੱਖ ਹੁੰਦਾ ਨਾ। ਉਵੇਂ ਹੀ ਦੁੱਖ ਵੀਰੇ ਸਾਨੂੰ ਵੀ ਹੁੰਦਾ ਵਾ ਕਿ ਵੀ ਅਸੀਂ ਕਿਸੇ ਵੀ ਚੀਜ਼ ਤੇ ਪੈਸਾ ਲਾਇਆ ਵਾ ਤੇ ਸਾਡੀ ਉਹ ਗੱਲ ਨਹੀਂ ਸੁਣਦੇ ਬੰਦੇ। ਚਾਹੇ ਮੈਂ ਮੈਂ ਕਿਸੇ ਦਾ ਪੱਖ ਨਹੀਂ ਲੈਂਦਾ, ਚਾਹੇ ਉਹ ਹਾਲੈਂਡ ਆ, ਚਾਹੇ ਉਹ ਸਾਡੀ ਜੌਂਡੀਅਰ ਟਰੈਕਟਰ ਆ, ਜੌਂਡੀਅਰ ਟਰੈਕਟਰ ਆ, ਚਾਹੇ ਅਰਜਨ ਟਰੈਕਟਰ ਆ, ਕੋਈ ਵੀ ਟਰੈਕਟਰ ਆ, ਕੋਈ ਵੀ ਮਸ਼ੀਨਾਂ ਨੇ ਹਨਾ, ਮੈਂ ਸਾਰਿਆਂ ਨੂੰ ਹੀ ਇਹ ਹੱਥ ਜੋੜ ਕੇ ਰਿਕੁਐਸਟ ਕਰਦਾ, ਸਾਰੀਆਂ ਮਸ਼ੀਨਰੀ ਵਾਲਿਆਂ ਨੂੰ ਵੀਰੇ, ਜੱਟਾਂ ਕੋਲੇ ਜਾਂ ਕੋਈ ਵੀ ਵੀਰ ਆ ਜਿਹੜਾ ਮਸ਼ੀਨਰੀ ਲੈਂਦਾ ਵਾ ਵੀਰੇ, ਪੈਸੇ ਉਹਨਾਂ ਕੋਲੇ ਵਾਧੂ ਨਹੀਂ ਹੁੰਦੇ। ਪਹਿਲਾਂ ਤਾਂ ਮਸਾਂ ਠੀਕ ਆ, ਹੱਸਦੇ ਹੱਸਦੇ ਲੈ ਕੇ ਜਾਂਦੇ ਆ ਮਸ਼ੀਨਾਂ ਅਸੀਂ ਤੁਹਾਡੇ ਤੋਂ ਹਨਾ, ਵੀ ਹਾਂ ਖੁਸ਼ੀ ਚਾਅ ਹੁੰਦਾ ਨਵੀਂ ਚੀਜ਼ ਦਾ, ਪਰ ਵੀਰੇ ਉਹ ਸਾਨੂੰ ਪਤਾ ਹੁੰਦਾ ਵੀ ਅਸੀਂ ਪੈਸੇ ਕਿਵੇਂ ਮੋੜਨੇ ਆ। ਤੁਹਾਨੂੰ ਤਾਂ ਸਾਰੇ ਪੈਸੇ ਅਸੀਂ ਉਦਣ ਹੀ ਕਲੀਅਰ ਹੁੰਦੇ ਆ, ਤੁਸੀਂ ਦਸ ਹਜ਼ਾਰ ਰੁਪਈਏ ਦਾ ਵੀ ਸਾਡੇ ਤੇ ਟਰਸਟ ਨਹੀਂ ਕਰਦੇ, ਤੁਸੀਂ ਸਾਰੇ ਪੈਸੇ ਲੈਣ ਤੋਂ ਬਾਅਦ ਤੁਸੀਂ ਉਹ ਕਰਦੇ ਹੋ, ਮਸ਼ੀਨਾਂ ਤੋਰਦੇ ਹੋ ਹਨਾ, ਵੀ ਤੁਹਾਨੂੰ ਐ ਹੁੰਦਾ ਵੀ ਕਿਤੇ ਵੀ ਸ਼ਾਇਦ ਨਾ ਆਉਣ ਹਨਾ, ਤੇ ਤੁਸੀਂ ਗੇਟ ਪਾਸ ਹੀ ਉਦੋਂ ਬਣਦੇ ਆ ਜਦੋਂ ਪੈਸੇ ਤੁਹਾਡੇ ਜਾਂਦੇ ਆ। ਤੇ ਪਰ ਇਹਦੇ ਜਦੋਂ ਇਹ ਚੀਜ਼ਾਂ ਹੁੰਦੀਆਂ ਹਨਾ ਕਿ ਬਹੁਤ ਔਖੇ ਤਰੀਕੇ ਨਾਲ ਕਮਾਈਆਂ ਕਰਕੇ ਸਾਰੇ ਵੀਰ ਤੁਹਾਨੂੰ ਆਪਣੀਆਂ ਕਿਸ਼ਤਾਂ ਭਰਦੇ ਆ, ਤੁਹਾਡੇ ਤਾਂ ਪੈਸੇ ਉਦੋਂ ਹੀ ਖਰੇ ਹੋ ਜਾਂਦੇ ਆ। ਤੇ ਪਰ ਹਾਂ, ਤੁਹਾਡੇ ਉਹ ਪੈਸੇ ਹੱਕ ਦੇ ਉਦੋਂ ਬਣਦੇ ਆ ਜਦੋਂ ਤੁਸੀਂ ਉਹ ਮਸ਼ੀਨ ਜਿੱਦਣ ਤੱਕ ਬੁੜੀ ਨਹੀਂ ਹੁੰਦੀ ਉਦੋਂ ਤੱਕ ਤੁਸੀਂ ਜੇ ਉਹਨੂੰ ਸਰਵਿਸ ਦਿੰਦੇ ਹੋ, ਠੀਕ ਨੀ? ਤੁਹਾਡੇ ਇਹ ਚੀਜ਼ਾਂ ਤੁਹਾਨੂੰ ਗੌਰ ਕਰਨੀਆਂ ਪੈਣੀਆਂ ਨੇ, ਚਾਹੇ ਤੁਸੀਂ ਬੰਦੇ ਵਧਾਓ, ਚਾਹੇ ਤੁਸੀਂ ਕੁਛ ਕਰੋ। ਤੁਸੀਂ ਮਸ਼ੀਨ ਦੇ ਵਿੱਚ ਤਾਂ ਮਹਿੰਗਾਈ ਤਾਂ ਮਿੰਟਾਂ 'ਚ ਕਰ ਦਿੰਦੇ ਹੋ। ਹਰੇਕ ਸੀਜ਼ਨ ਤੁਸੀਂ ਲੱਖ, ਡੇਢ ਲੱਖ, ਦੋ ਲੱਖ ਰੁਪਇਆ ਹਰੇਕ ਸੀਜ਼ਨ, ਹਰੇਕ ਹਰੇਕ ਮਸ਼ੀਨਰੀ ਵੱਧਦੀ ਆ, ਚਾਹੇ ਟਰਾਲੀਆਂ ਲਾ ਲਓ, ਟਰੈਕਟਰ ਲਾ ਲਓ, ਆਲ ਸਾਰੀਆਂ ਚੀਜ਼ਾਂ ਵੱਧਦੀਆਂ, ਠੀਕ ਆ। ਜੱਟ ਜ਼ਿਮੀਂਦਾਰ ਦਾ ਕੀ ਵਧਿਆ ਮੈਨੂੰ ਦੱਸ ਦਿਓ ਵੀ ਇੰਨੇ ਸਾਲਾਂ 'ਚ ਜੱਟ ਜ਼ਿਮੀਂਦਾਰ ਦਾ ਕੀ ਵਧਿਆ? ਕਣਕ ਦਾ ਰੇਟ ਵਧਿਆ, ਕਣਕ ਦਾ ਮਾਮਲਾ ਜਦੀ ਠਾਹ ਠੁੱਕ ਜਾਂਦਾ ਪੰਜ ਦਸ ਹਜ਼ਾਰ ਰੁਪਏ, ਠੀਕ ਆ। ਝੋਨੇ ਦਾ ਰੇਟ ਵੱਧਦਾ ਤਾਂ ਵੀ ਮਾਮਲਾ ਵੱਧ ਜਾਂਦਾ, ਲੇਬਰ ਵੱਧ ਗਈ, ਸਾਰਾ ਕੁਝ ਵੱਧ ਗਿਆ, ਫਸਲ ਦਾ ਝਾੜ ਤਾਂ ਉੱਥੇ ਹੀ ਖੜਾ ਨਾ।
ਜੱਟ ਦੇ ਪੱਲੇ ਤਾਂ ਕੁਝ ਨਹੀਂ ਪੈਂਦਾ, ਜੱਟ ਦੇ ਪੱਲੇ ਤਾਂ ਖਰਚਾ ਵਧੀ ਜਾਂਦਾ ਹਨਾ। ਜਿਹੜੀਆਂ ਚੀਜ਼ਾਂ ਤੁਹਾਡੇ ਤੋਂ ਲੈਣੇ ਆ, ਤੁਹਾਡੇ ਪੈਸੇ ਖਰੇ ਆ, ਬਾਕੀ ਸਾਰਿਆਂ ਦੇ ਪੈਸੇ ਵੱਧਦੇ ਆ, ਬਟ ਇੱਕ ਇਕੱਲਾ ਜ਼ਿਮੀਂਦਾਰ ਦਾ ਕੁਝ ਨਹੀਂ ਵੱਧਦਾ ਹਨਾ। ਤੇ ਤਾਂ ਕਰਕੇ ਮੈਂ ਇਸ ਗੱਲ ਤੇ ਮੈਨੂੰ ਬੁਰਾ ਲੱਗਦਾ, ਬਹੁਤ ਬੁਰਾ ਲੱਗਦਾ ਜਦੋਂ ਸਰਵਿਸਾਂ ਹੀ ਨਹੀਂ ਦਿੰਦੇ ਤਾਂ ਕੋਈ ਵੀ ਕੰਪਨੀ। ਮੈਂ ਅੱਜ ਤੱਕ ਵੀ ਕਦੇ ਵੀ ਕੋਈ ਸਮਾਨ ਲਿਆ ਨਾ, ਮੈਂ ਕਦੇ ਕਿਸੇ ਨੂੰ ਇਹ ਕਹਿ ਕੇ ਨਹੀਂ ਲਿਆ ਵੀ ਵੀਰੇ ਵੀ ਮੈਂ ਤੁਹਾਡੀ ਵੀਡੀਓ ਪਾ ਦੂੰ ਨਾ। ਮੈਨੂੰ ਵੀਡੀਓ ਤੱਕ ਤਾਂ ਯਾਰ ਕੋਈ ਮਤਲਬ ਹੀ ਨਹੀਂ ਕਿ ਮੈਂ ਕਿਸੇ ਦੀ ਵੀਡੀਓ ਪਾਉਣ ਦੇ ਚੱਕਰ ਦੇ ਵਿੱਚ ਇਹ ਚੀਜ਼ਾਂ ਲਵਾਂ, ਠੀਕ ਆ ਨਾ। ਮੈਂ ਕਿਸੇ ਨੂੰ ਦੱਸਦਾ ਹੁੰਦਾ ਵੀ ਵੀਰੇ ਮੈਂ ਵੀਡੀਓ ਬਣਾਉਣਾ, ਮੈਂ ਨਾ ਮੈਂ ਨਹੀਂ ਇਹ ਇਹ ਗੱਲ ਮੈਂ ਕਦੇ ਮੂਹਰੇ ਨਹੀਂ ਲੈ ਕੇ ਆਉਂਦਾ, ਠੀਕ ਆ। ਮੇਰੇ ਮਨ ਨੂੰ ਜਿਹੜੀ ਚੀਜ਼ ਚੰਗੀ ਲੱਗਦੀ ਆ ਮੈਂ ਉਹ ਬਣਾ ਕੇ ਪਾ ਦਿੰਦਾ, ਜਿਹੜੀ ਚੀਜ਼ ਨਹੀਂ ਵਧੀਆ ਲੱਗਦੀ ਆਪਾਂ ਉਹਨੂੰ ਪਾਉਂਦੇ ਨਹੀਂ, ਠੀਕ ਆ ਨਾ, ਚਾਹੇ ਕੁਝ ਵੀ ਆ। ਜਿਹੜੀ ਹਾਂ ਮੈਂ ਮੈਂ ਆਪਦਾ ਰਿਵਿਊ ਉਹਦੇ ਤੇ ਹੀ ਦੇਣਾ ਚਾਹੁੰਦਾ ਹੁੰਦਾ ਜਿਹੜੀ ਚੀਜ਼ ਮੇਰੇ ਕੋਲੇ ਆ। ਮੈਂ ਕਿਸੇ ਵੀ ਹੋਰ ਮਸ਼ੀਨ ਤੇ ਮੈਂ ਰਿਵਿਊ ਨਹੀਂ ਦਿੰਦਾ। ਅੱਜ ਬਹੁਤ ਵੀਰਾਂ ਦੇ ਕਮੈਂਟ ਸੀ, ਵੀਰੇ ਆਹ ਮਸ਼ੀਨ ਬਹੁਤ ਵਧੀਆ, ਆਹ ਮਸ਼ੀਨ ਬਹੁਤ ਵਧੀਆ। ਮੈਂ ਉਹ ਮਸ਼ੀਨ ਤੇ ਕਿਵੇਂ ਕਮੈਂਟ ਵੀ ਕਿਵੇਂ ਕਹਿ ਦੇਵਾਂ ਤੁਹਾਨੂੰ ਵੀਰੇ ਵੀ ਹਾਂ ਮੈਂ ਕਿਸੇ ਚੀਜ਼ ਨੂੰ ਮਾੜਾ ਨਹੀਂ ਕਹਿੰਦਾ, ਬਟ ਮੈਂ ਜਿਹੜੀ ਚੀਜ਼ ਲਈ ਆ ਮੈਂ ਉਹਦੇ ਬਾਰੇ ਹੀ ਰਿਵਿਊ ਦੇ ਸਕਦਾ। ਜਿਹੜੀ ਚੀਜ਼ ਮੇਰੇ ਕੋਲੇ ਹੈ ਨਹੀਂ ਗੀ ਮੈਂ ਉਹਦੇ ਬਾਰੇ ਕਦੇ ਬੋਲ ਵੀ ਨਹੀਂ ਸਕਦਾ, ਠੀਕ ਹੈ ਨਾ। ਮੇਰੇ ਕੋਲੇ ਜਿਹੜੀ ਚੀਜ਼ ਆ ਮੈਂ ਉਹਦੇ ਬਾਰੇ ਹੀ ਦੱਸੂਗਾ, ਮੈਂ ਹੋਰ ਕਿਸੇ ਚੀਜ਼ ਬਾਰੇ ਨਹੀਂ ਮੈਂ ਕਹਿ ਸਕਦਾ ਕਿ ਹਾਂ ਆਹ ਚੀਜ਼ ਵਧੀਆ। ਜੇ ਹੁਣ ਮੇਰੇ ਕੋਲੇ ਹਾਲੈਂਡ ਕੰਬਾਈਨਾਂ ਨੇ ਜਾਂ ਜਿਹੜੀਆਂ ਵੀ ਮਸ਼ੀਨਾਂ ਨੇ, ਟਰੈਕਟਰ ਆ, ਜੇ ਉਹਨਾਂ ਦੀ ਵਧੀਆ ਚੀਜ਼ ਆ ਮੈਂ ਉਹ ਵਧੀਆ ਦੱਸਦਾ। ਜਿੱਦਣ ਉਹ ਖਰਾਬ ਹੁੰਦੀ ਆ ਮੈਂ ਖਰਾਬ ਵੀ ਦੱਸ ਦਿੰਦਾ ਵੀ ਭਾਈ ਅੱਜ ਉਹ ਖਰਾਬ ਹੋ ਗਈ, ਅੱਜ ਉਹਦੇ ਆਹ ਪ੍ਰੋਬਲਮ ਆਈ ਆ, ਇੰਨੇ ਚੀਜ਼ ਇੰਨੇ ਰੁਪਈਆਂ ਦਾ ਮੈਂ ਸਮਾਨ ਲੈ ਕੇ ਆਇਆ ਹਨਾ, ਆਹ ਪਾਇਆ ਵਾ, ਆਹ ਪਾਇਆ ਵਾ, ਇਹਦੇ ਵਿੱਚ ਆਹ ਪਾਤਾ, ਜੋ ਵੀ ਚੀਜ਼ਾਂ ਨੇ ਹਨਾ, ਐਵਰੀਥਿੰਗ ਤੁਹਾਨੂੰ ਮੈਂ ਦਿਖਾਉਣਾ, ਚਾਹੇ ਕੁਝ ਵੀ ਲਾ ਲਓ। ਤੇ ਗੱਲ ਉੱਥੇ ਹੀ ਆਉਂਦੀ ਆ ਕਿ ਯਾਰ ਤੁਸੀਂ ਇਸ ਚੀਜ਼ਾਂ ਚੀਜ਼ਾਂ ਨੂੰ ਨਹੀਂ ਦੇਖਦੇ ਹਨਾ, ਤੁਸੀਂ ਪਤਾ ਨਹੀਂ ਕਿਵੇਂ ਕੀ ਸੋਚਦੇ ਹੋ ਵੀ ਮੈਨੂੰ ਇਹ ਨਹੀਂ ਸਮਝ ਆਉਂਦੀ ਹਨਾ। ਕਿ ਮੈਂ ਤਾਂ ਇਹ ਕਹਿਣਾ ਹੁੰਦਾ ਕਿ ਜੇ ਤੁਸੀਂ ਆਪਾਂ ਮਾਰਕੀਟ ਦੇ ਵਿੱਚ ਹੈਗੇ ਆ ਯਾਰ, ਤੁਹਾਨੂੰ ਜੇ ਕਿਸੇ ਨੇ ਕਿਹਾ ਵਾ ਵੀ ਹਾਂ ਤੁਹਾਡੀ ਆਹ ਚੀਜ਼ ਹੈ ਨੀ, ਤੁਸੀਂ ਉਹਨੂੰ ਇੰਪਰੂਵ ਕਰੋ, ਤੁਸੀਂ ਬੰਦੇ ਵਧਾਵੋ, ਚਾਹੇ ਕੁਛ ਕਰੋ, ਇਹ ਤੁਹਾਡੀਆਂ ਤੁਹਾਡੇ ਫਰਜ਼ ਆ, ਇਹ ਸਾਡਾ ਫਰਜ਼ ਨਹੀਂ। ਤੁਸੀਂ ਸਾਡੇ ਤੋਂ ਪੈਸੇ ਲਏ ਆ, ਸਰਵਿਸ ਦੇਣਾ ਤੁਹਾਡਾ ਫਰਜ਼ ਆ। ਸਾਲ ਤਾਂ ਤੁਸੀਂ ਸਰਵਿਸ ਦਿੰਦੇ ਹੀ ਹੋ ਫ੍ਰੀ 'ਚ, ਸਾਲ ਤੁਸੀਂ ਸਰਵਿਸ ਦੇਵੋ, ਉਸ ਤੋਂ ਬਾਅਦ ਤੁਸੀਂ ਜਿਹੜੀ ਵੀ ਤੁਹਾਡੀ ਚੀਜ਼ ਲੱਗਦੀ ਆ, ਜੇ ਤੁਹਾਨੂੰ ਬੰਦੇ ਨੇ ਫੋਨ ਕਰਿਆ ਤੁਸੀਂ ਯਾਰ ਉਹਦਾ ਹੱਲ ਕਰਕੇ ਦੇਵੋ। ਚਾਹੇ ਤੁਹਾਡੀ ਮਸ਼ੀਨ ਪੁਰਾਣੀ ਵੀ ਹੋ ਗਈ, ਪਰ ਵੱਜਣੀ ਤਾਂ ਉਹ ਨੌ ਤਾਂ ਤੁਹਾਡਾ ਹੀ ਵੱਜਣਾ, ਚਾਹੇ ਜਿਹੜੀ ਮਰਜ਼ੀ ਕੰਪਨੀ ਆ, ਠੀਕ ਆ। ਉੱਤੇ ਮਾਰਕਾ ਤਾਂ ਤੁਹਾਡਾ ਹੀ ਰਹਿਣਾ। ਇਉਂ ਤਾਂ ਨਹੀਂ ਹੈਗਾ ਵੀ ਸਾਲ ਬਾਅਦ ਤੁਹਾਡੀਆਂ ਪਲੇਟਾਂ ਵੀ ਜਿਹੜੀਆਂ ਵੀ ਕੰਪਨੀ ਦੀਆਂ ਉਹਦੀਆਂ ਪਲੇਟਾਂ ਖਤਮ ਹੋ ਜਾਂਦੀਆਂ, ਨਹੀਂ ਹੁੰਦੀਆਂ ਨਾ, ਮਾਲ ਤਾਂ ਤੁਹਾਡਾ ਹੀ ਰਹਿੰਦਾ ਨਾ। ਤਾਂ ਉਹ ਆ ਜੇ ਜੇ ਤੁਸੀਂ ਐਂਡ ਤੱਕ ਸਰਵਿਸ ਦਓਗੇ ਤਾਂ ਤੁਹਾਨੂੰ ਐਂਡ ਤੱਕ ਹੀ ਉਹ ਹੋਊਗਾ। ਜਦੋਂ ਹੁਣ ਆਪਾਂ ਦੋ ਹਜ਼ਾਰ ਛੇ ਦੇ ਵਿੱਚ ਤੂੜੀ ਵਾਲੀ ਮਸ਼ੀਨ ਲਈ ਸੀ, ਆਹ ਜਿਹੜੀ ਵਿਸ਼ਵਕਰਮਾ ਵਾਲੀ ਆ, ਤੇ ਉਦੋਂ ਬਾਅਦ ਮੈਂ ਨਾਲੇ ਉਦੋਂ ਕੋਈ ਹੁੰਦਾ ਨਹੀਂ ਸੀ, ਉਦੋਂ ਪੁੱਛ ਪੁੱਛ ਕੇ ਕਿੰਨੀਆਂ ਮਸ਼ੀਨਾਂ ਵਿਕਾਈਆਂ ਸੀਗੀਆਂ ਮੈਂ। ਸਾਡੇ ਪਿੰਡ 'ਚ ਹੀ ਤਿੰਨ ਚਾਰ ਮਸ਼ੀਨਾਂ ਇਹਦੇ ਨਾਲ ਦੀਆਂ ਉਦੋਂ ਬਾਅਦ ਆਈਆਂ ਸੀ, ਉਦੋਂ ਦੋ ਤਿੰਨ ਸਾਲ ਬਾਅਦ ਹਨਾ। ਉਦੋਂ ਪਹਿਲਾਂ ਵੀ ਕਈ ਆਈਆਂ ਹਨਾ, ਨਾਲ ਵੀ ਨਾਲ ਹੀ ਸਾਡੇ ਜਦੋਂ ਅਸੀਂ ਲਈਆਂ ਸੀਗੀਆਂ। ਤੇ ਇਹ ਚੀਜ਼ਾਂ ਆਮ ਹੀ ਗੱਲ ਆ ਹਨਾ ਕਿ ਇਹ ਚੀਜ਼ਾਂ ਹੋਣੀਆਂ। ਤੇ ਬਟ ਮੈਨੂੰ ਸਮਝ ਨਹੀਂ ਆਉਂਦੀ ਕਿ ਆਪਾਂ ਕਿਉਂ ਨਹੀਂ ਇਹ ਚੀਜ਼ਾਂ ਕਰਦੇ ਹਨਾ, ਕਿ ਯਾਰ ਜੇ ਤੁਸੀਂ ਸਰਵਿਸ ਚੰਗੀ ਦਓਗੇ ਤਾਂ ਅਸੀਂ ਤੁਹਾਡੇ ਨਾਲ ਆ, ਹਮੇਸ਼ਾ ਤੁਹਾਡੀ ਸਪੋਰਟ ਕਰਨ ਲਈ ਤਿਆਰ ਆ। ਮੈਂ ਤਾਂ ਹਮੇਸ਼ਾ ਸਪੋਰਟ ਕਰਦਾ ਹਰ ਇੱਕ ਚੀਜ਼, ਜਿਹੜੀ ਵਧੀਆ ਚੀਜ਼ ਆ ਆਪਾਂ ਉਹਦੇ ਲਈ, ਜਿਹੜਾ ਬੰਦਾ ਵਧੀਆ ਕਰਦਾ ਵਾ ਆਪਾਂ ਉਹਦੇ ਲਈ ਐਨ ਪੂਰੀ ਉਹ ਤਹਿ ਦਿਲੋਂ ਆਪਾਂ ਸਵਾਗਤ ਕਰਦੇ ਆ ਉਹਦਾ ਹਨਾ। ਕਿ ਸਰਵਿਸ ਦੇਣੀ ਤੁਹਾਡਾ ਫਰਜ਼ ਆ ਵੀਰੇ, ਸਰਵਿਸ ਦਿਆ ਕਰੋ, ਕਿਸੇ ਨੂੰ ਦੁਖੀ ਨਾ ਕਰਿਆ ਕਰੋ, ਚਾਹੇ ਕੋਈ ਵੀ ਕੰਪਨੀ ਆ, ਜਿਹੜੀਆਂ ਮਰਜ਼ੀ ਕੰਪਨੀਆਂ, ਸਰਵਿਸ ਦੇਣਾ ਤੁਹਾਡਾ ਫਰਜ਼ ਆ। ਇਹਨੂੰ ਫਰਜ਼ ਸਮਝ ਕੇ ਰੱਖੋ, ਨਾ ਕਿ ਤੁਸੀਂ ਇਹਨੂੰ ਉਹ ਕਰਿਆ ਕਰੋ ਵੀ ਸਾਨੂੰ ਤੰਗ ਕਰਦੇ ਆ।